ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar7 ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਇਸ ਸਾਲ ਅਮਰੀਕਾ ਦੇ ਕਬੱਡੀ ਸੀਜ਼ਨ ਦੇ ਵਿੱਚ Sandeep Nangal Ambian New York Sports Club Bay Area California Kabaddi Club ਵੱਲੋਂ ਕਿਹੜੇ-ਕਿਹੜੇ ਪਲੇਅਰ ਖੇਡਣਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Sandeep Nangal Ambian New York Metro Sports Club Bay Area California ਦੀ ਟੀਮ ਵੱਲੋਂ ਜੋ ਪਲੇਅਰ ਖੇਡਣਗੇ, ਜੇਕਰ ਰੇਡਰਾਂ ਦੀ ਗੱਲ ਕਰੀਏ ਤਾਂ ਜੋ ਰੇਡਰ ਖੇਡਣਗੇ ਸੁਲਤਾਨ ਸ਼ਮਸ਼ਪੁਰ, ਦੁੱਲਾ ਬੱਗਾ ਪਿੰਡ, ਬੰਟੀ ਟਿੱਬਾ, ਭੀਮ ਦੁਬਲੀ, ਪੂਰੀ ਬੂਲੇ ਨੰਗਲ, ਦੱਲੀ ਸ਼ਮਸਪੁਰ, ਪਾਲੀ ਫਤਿਹਗੜ੍ਹ ਛੰਨਾ, ਦੀਪਕ ਕਾਸ਼ੀਪੁਰ, ਬੰਨੀ ਸਮਾਣਾ, ਰਾਜੂ ਕੋਟਲਾ ਪੜੀ ਤੇ ਕਾਲਾ ਧਨੌਲਾ। ਇਸ ਟੀਮ ਵਿੱਚ ਜੋ ਜਾਫੀ ਖੇਡਣਗੇ ਪਾਲਾ ਜਲਾਲਪੁਰ, ਖੁਸ਼ੀ ਦੁੱਗਾ, ਛਿੱਲੂ ਬਾਊ ਅਕਬਰਪੁਰ, ਜੋਧਾ ਸੁਰਖਪੁਰ, ਰਵੀ ਸਾਹੋਕੇ, ਯਾਦ ਕੋਟਲੀ, ਸਨੀ ਆਦਮਵਾਲਾ, ਅੰਮ੍ਰਿਤ ਔਲਖ ਤੇ ਇੰਦਰਜੀਤ ਕਲਸੀਆਂ। ਇਹ ਪਲੇਅਰ Sandeep Nangal Ambian Kabaddi Club Bay Area California ਵੱਲੋਂ ਖੇਡਣਗੇ। ਹੁਣ ਤੱਕ ਦੀ ਅਪਡੇਟ ਤੱਕ ਇਹ ਸਾਰੇ ਪਲੇਅਰ Sandeep Nangal Ambian Kabaddi Club ਵੱਲੋਂ ਖੇਡਣਗੇ, ਪਰ ਇਹਨਾਂ ਵਿੱਚੋਂ ਕੁਝ ਪਲੇਅਰ ਅਮਰੀਕਾ ਵਿੱਚ ਅਮਰੀਕਨ ਕਬੱਡੀ ਫੈਡਰੇਸ਼ਨ ਵੱਲੋਂ ਵੀ ਖੇਡ ਸਕਦੇ ਨੇ। ਕੁਝ ਪਲੇਅਰ ਕਨਫਰਮ ਕਰਕੇ ਦੱਸਾਂਗੇ ਇਸ ਕਲੱਬ ਵੱਲੋਂ ਖੇਡਣਗੇ ਜਾਂ ਦੂਜੇ ਕਲੱਬ ਵੱਲੋਂ ਖੇਡਣਗੇ। 24 ਮਈ ਤੋਂ ਅਮਰੀਕਾ ਵਿੱਚ ਕਬੱਡੀ ਕੱਪ ਸ਼ੁਰੂ ਹੋਣਗੇ। ਦੋਨੋਂ ਹੀ ਫੈਡਰੇਸ਼ਨਾਂ ਦਾ ਪਹਿਲਾ ਕਬੱਡੀ ਕੱਪ 24 ਮਈ ਨੂੰ ਹੋਵੇਗਾ। ਅਮਰੀਕਾ ਦੇ ਕਬੱਡੀ ਕੱਪਾਂ ਦਾ ਲਾਈਵ ਲਾਈਵ ਕਬੱਡੀ YouTube channel ਤੇ ਚੱਲੇਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।